ਮਗਰ ਆਏ ਹੋ। ਹੁਣ ਅੱਗਾਂ ਲੱਗਦੀਆਂ ਸੀ, ਭਗਵੰਤ ਮਾਨ ਕੋਲੇ ਹੁੰਦੇ ਸੀਗੇ ਮੋਚੇ ਜਿਹੇ ਚੱਕੇ, ਅੱਗ ਬੁਝਾਉਂਦੇ ਫਿਰਦੇ ਸੀ। ਹੁਣ ਕਿੰਨੇ ਕਿੱਲੇ ਮੱਚ ਗਏ? ਹੁਣ ਕਿੱਥੇ ਹੋ?
ਜਿੰਨੀਆਂ ਅੱਗਾਂ ਲੱਗ ਗਈਆਂ, ਕਿਤੇ ਬਿਆਨ ਦਿੱਤਾ ਕਿਸੇ ਨੇ?
ਇੱਕ ਵੀ ਬਿਆਨ ਨਹੀਂ ਆਇਆ ਤੁਹਾਡੇ। 94 ਬੰਦੇ
ਕੇਜਰੀਵਾਲ ਸਾਹਿਬ ਨੇ ਜੀ 2012 ਤੋਂ ਪਾਰਟੀ ਦੇ ਨਾਲ ਅਸੀਂ ਵੀ ਤੁਰੇ ਫਿਰਦੇ ਹਾਂ ਜੀ, ਅਸੀਂ ਐਵੇਂ ਨਹੀਂ ਹੈਗੇ।
ਕਰਤਾਰ ਸਿੰਘ ਸਿੱਧਵਾਂ ਕਹਿੰਦਾ ਵਿਹਲੜ ਹੈ।
ਤੇ ਵਿਹਲੜ ਸੀ, ਉੱਥੇ ਗਿਆ ਕੀ ਕਰਨ ਸੀਗਾ ਉਹ?
ਵਿਹਲੜ ਹੋ ਗਏ, ਉੱਥੇ ਕਿਉਂ ਗਿਆ ਸੀ ਫਿਰ? ਡੱਲੇਵਾਲ ਸਾਹਿਬ ਦਾ ਪਤਾ।
ਟਰਾਲੀ 'ਚ ਜਾ ਕੇ ਪੈਰੀਂ ਹੱਥ ਲਾਉਂਦਾ ਤਾਂ ਗਿਆ ਕੀ ਕਰਨ ਸੀ?
ਲੈਕਚਰ ਦੇਣਾ ਜੀ, ਮੈਂ ਦੇ ਸਕਦਾ ਇੱਥੇ, ਦੱਸੋ ਘੰਟਾ ਬੋਲਾਂ ਵੀ ਪੰਜਾਬ ਸਰਕਾਰ ਮਾੜੀ ਹੈ, ਘੰਟਾ ਲੈਕਚਰ ਦੇ ਸਕਦਾ। ਢਿੱਡ ਨੂੰ ਤੁਹਾਡੇ ਵੀ ਪਤਾ ਜੀ,
ਝੋਨੇ ਵੇਲੇ 5-5 ਕਿਲੋ ਕਾਟ ਕੱਟੀ ਆ, ਉਦੋਂ ਕਿਉਂ ਨਹੀਂ ਆਏ ਜੀ ਫਿਰ? ਪਿਛਲੀ ਵਾਰ ਝੋਨੇ ਵੇਲੇ 6-6 ਕਿਲੋ ਕਾਟ ਕੱਟੀ ਆ ਸਾਡੀ, 5-5, 6-6 ਕਿਲੋ ਤੇ ਵੇਚਿਆ।
ਮੈਂ ਝੋਨੇ ਵਾਲੇ ਵੀ ਅੱਗ ਗਿਆ।
ਕੋਈ ਨਹੀਂ ਆਇਆ ਜੀ।
ਕਿਹੜਾ ਕਹਿੰਦਾ ਯਾਰ?
ਜਦੋਂ ਕਾਟ ਕੱਟੀ ਆ।
ਮੁਰਦਾਬਾਦ, ਮੁਰਦਾਬਾਦ। ਇਹੀ ਜਲੂਸ ਹੀ ਨਿਕਲੂ ਯਾਰ, ਹੋਰ ਕੀ ਹੋਊਗਾ?
ਤੁਸੀਂ ਸਾਰੇ ਇਕੱਠੇ ਹੋ, ਚਲੋ ਮੈਂ ਮੂਹਰੇ ਲਾ ਕੇ ਚੱਲਦਾ।
ਇਹਨਾਂ ਦਾ ਵੀ ਦੁੱਖ ਆ, ਇਹਨਾਂ ਦਾ ਦੁੱਖ।
ਤੁਸੀਂ ਇਕੱਠੇ ਤਾਂ ਹੋ ਨਾ ਸਾਰੇ ਯਾਰ।
ਇਕੱਠੇ ਹੀ ਅਸੀਂ ਤਾਂ।
ਪੂਰੇ ਪੰਜਾਬ ਦੇ 3 ਕਰੋੜ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਫਿਰ ਇਹ ਸੰਘਰਸ਼ ਜਿੱਤਿਆ ਜਾ ਸਕਦਾ। ਤੁਸੀਂ ਇਕੱਠੇ ਹੋ, ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ।
ਲੱਖਾਂ ਦਾ ਇਕੱਠ ਹੁੰਦਾ ਰਿਹਾ, ਲੱਖਾਂ ਦਾ ਇਕੱਠ ਹੁੰਦਾ ਰਿਹਾ।
ਇਕੱਠੇ ਹੋ ਮੇਰੇ ਵੀਰ, ਜੇ ਤੁਸੀਂ, ਹਾਂ।
ਕਹੋ, ਕਹੋ ਤੁਸੀਂ ਵੀ।
ਇੱਕ ਮਿੰਟ ਸੁਣੋ ਮੇਰੀ ਗੱਲ, ਚੌਕੇ ਦਾ ਮਸਲਾ ਮੈਂ ਦੱਸਦਾ। ਉੱਥੇ ਪੜ੍ਹਦੇ ਹੈਗੇ ਬੱਚੇ, ਸਕੂਲ ਹੈ ਗਰੀਬਾਂ ਦੇ, ਮਜ਼ਦੂਰਾਂ ਦੇ, ਛੋਟੇ ਕਿਸਾਨਾਂ ਦੇ, ਛੋਟੇ ਵਪਾਰੀਆਂ, ਦੁਕਾਨਦਾਰਾਂ ਦੇ। ਸਕੂਲ ਨੂੰ ਜਿੰਦਾ ਨਹੀਂ ਲੱਗਣ ਦੇਵਾਂਗੇ, ਸਕੂਲ ਨੂੰ ਜਿੰਦਾ ਨਹੀਂ ਲੱਗੂਗਾ ਜੀ। ਇਹ ਮਤਲਬ ਨਹੀਂ ਤੁਸੀਂ ਰੋਸ ਕਰੋ, ਡੀਸੀ ਦਫ਼ਤਰ ਬਹਿ ਜਾਓ, ਮੇਰੇ ਵਰਗੇ ਆ ਕੇ ਬਹਿ ਜਾਓ, ਪਰ ਸਕੂਲ ਬੰਦ ਨਹੀਂ ਹੋਣ ਦੇਵਾਂਗੇ। ਉਹ ਸਕੂਲ ਦਾ ਮਸਲਾ ਦੇਖੋ।
ਰੋਜ਼ ਦੇ ਆਉਂਦੇ ਇੱਕ ਬੱਚੇ।
ਬਾਈ ਜੀ, ਉਹ ਸਕੂਲ ਦਾ ਮਸਲਾ, ਸਕੂਲ ਦੇ ਬੱਚੇ, ਉਹਨਾਂ ਦੇ ਮਾਪੇ ਇਕੱਠੇ ਹੋ ਕੇ ਚੌਕੇ ਪਿੰਡ ਦੇ ਸਾਰੇ ਤੁਹਾਡੇ ਮਗਰ ਪਏ। ਇਸ ਗੱਲ ਤੋਂ, ਇਸ ਗੱਲਾਂ ਤੋਂ ਨਾ ਕਿਸਾਨ ਜਥੇਬੰਦੀਆਂ ਬਦਨਾਮ ਹੋ ਜਾਂਦੀਆਂ।
ਬੱਚਿਆਂ ਨੂੰ ਕਿਤਾਬਾਂ ਵੀ ਨਹੀਂ ਅੱਜ ਮਿਲਦੀਆਂ।
ਤੇ ਜਿਹੜੀਆਂ ਯੂਨੀਅਨ, ਜਿਹੜੇ ਐਮਐਲਏ ਬਦਨਾਮ ਹੋ ਜਾਂਦੇ ਉਹ।
ਹੋ ਜਾਂਦੀ ਮੇਰੇ ਵੀਰ।
ਐਮਐਲਏ ਕਿੰਨੇ ਕੁ ਚੰਗਾ, ਟਰਾਲੀ ਚੋਰੀਆਂ, ਟਰਾਲੀ ਚੋਰੀਆਂ ਕੀਤੀਆਂ ਤੁਸੀਂ, ਗੱਡੇ ਤੁਸੀਂ ਚੋਰੀ ਕੀਤੇ ਆ, ਕੱਲੀ ਕੱਲੀ ਚੀਜ਼ ਚੋਰੀ ਕੀਤੀ ਆ, ਕੀ ਛੱਡਿਆ ਤੁਸੀਂ? ਮੈਨੂੰ ਗੱਲ ਦਾ ਜਵਾਬ ਦੇ ਤੂੰ ਜਿਹੜੀ ਗੱਲ ਕਰਦਾ ਹੈ।
ਸਰਕਾਰ ਦੇ ਨੁਮਾਇੰਦੇ ਤੁਹਾਡੇ ਲੀਡਰ ਦੀ ਜਾ ਕੇ ਪਤਾ ਵੀ ਲੈ ਕੇ ਆਏ ਆ, ਸਾਰੇ ਜਾ ਕੇ ਆਏ, ਡਾਕਟਰਾਂ ਦੀ ਟੀਮ ਲਾਤੀ ਵੀ ਉਹਨਾਂ ਦੀ ਸਿਹਤ ਸਹੀ ਰਵੇ। ਉਹ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਤੁਸੀਂ ਬਾਰ-ਬਾਰ ਕਾਲ ਕੀਤੀ। ਪੰਜਾਬ ਦੇ ਲੋਕ ਤਾਂ ਜਾਣਾ ਕੀ ਸੀ ਤੇ ਪਰ ਜਥੇਬੰਦੀ ਦੇ ਵੀ ਬਹੁਤ ਸਾਰੇ ਲੋਕ ਟਰਾਲੀਆਂ ਇਕੱਠੀਆਂ ਕਣਕ ਕਰਨ ਵੇਲੇ ਤਾਂ ਆਪਾਂ ਸਾਰੇ ਇਕੱਠੇ ਹੋ ਜਾਂਦੇ ਮੇਰੇ ਵੀਰ। ਉਹਦੇ ਤਾਂ ਆਪਾਂ ਬਹੁਤ ਇਕੱਠ ਕਰ ਲੈਂਦੇ ਆ, ਦਾਣੇ ਹੋ ਜਾਂਦੇ ਆ, ਪਰ ਦਾਣੇ ਇਕੱਠੇ ਕਰਨ ਤੋਂ ਬਾਅਦ ਦੇ ਵਿੱਚ ਜਿੰਨੇ ਦਾਣੇ ਇਕੱਠੇ ਕਰਨ ਵਾਲੇ ਸਾਥੀ ਹੁੰਦੇ ਆ, ਓਨੇ ਉੱਥੇ ਪਹੁੰਚੇ ਨਹੀਂ। ਜੇ ਉਹ ਪਹੁੰਚੇ ਹੁੰਦੇ, ਪਿਛਲੀ ਵਾਰ ਜਦੋਂ ਇਕੱਠੇ ਹੋ ਕੇ ਗਏ ਸੀ ਏਕਾ ਕਰਕੇ, ਸਾਰੇ ਬਾਰਡਰ ਤੋੜ ਕੇ ਵਗ ਗਏ ਸੀ। ਹੁਣ ਹਰਿਆਣੇ ਵਾਲੇ ਨੇ ਰੋਕਿਆ ਹੋਇਆ ਸੀ, ਉਹ 'ਚ ਆਪਣਾ ਕੀ ਕਸੂਰ ਹੈ?
ਪਿਛਲੀ ਵਾਰ ਤਾਂ ਜੀ
ਜਿਹੜਾ ਚੁਕਾਇਆ ਉਹ ਕਿਹਦਾ ਕਸੂਰ ਆ? ਚੁਕਾਇਆ ਦੱਸ ਕੇ, ਉਹਦੇ ਖੁੱਡੀਆਂ ਨਾਲ ਹੀ ਸੀ, ਖੁੱਡੀਆਂ ਨਾਲ ਹੀ ਸੀ।
ਮੇਰੀ ਗੱਲ ਸੁਣ ਲਓ।
ਚੁਕਾਇਆ ਕਿਹਨੇ ਸੀ? ਚੁਕਾਇਆ ਕਿਹਨੇ ਸੀ? ਪੰਜਾਬ ਸਰਕਾਰ ਨੇ
ਦੇਖੋ ਜੀ ਆਇਆਂ ਨੂੰ ਹੈ ਜੀ, ਤੁਸੀਂ ਸਾਡੇ ਪਿੰਡ ਆਏ ਹੋ, ਤੁਹਾਡੇ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ, ਪਰ ਇੱਕ ਤੁਸੀਂ ਵੀ 2020 ਵਾਲਾ ਜਿਹੜਾ ਘੋਲ ਸੀ ਨਾ, ਤੁਸੀਂ ਸਾਡੇ